ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ ਜ ਜਿਹਦੇ ਵਿੱਚ ਇੱਕ ਐਸਪੀ, ਦੋ ਡੀਐਸਪੀ, ਦੋ ਐਸਐਚਓ ਤੇ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ ਜਿਹਦੇ ਵਿੱਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਪਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੋਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ ਜਿਹੜੀ ਫਰੀਦਕੋਟ ਸੈਂਟਰਲ ਜੇਲ ਹੈਗੀ ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ ਜਿਹਦੇ ਵਿੱਚ ਇੱਕ ਐਸਪੀ ਦੋ ਡੀਐਸਪੀ ਦੋ ਐਸਐਚਓ 70 ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ ਸਾਰੀ ਜਿਹੜੀ ਇਹ ਚੈਕਿੰਗ ਚੱਲ ਰਹੀ ਆ ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਉਹਨੂੰ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੁਟੀਨ ਚ ਅੱਗੇ ਵੀ ਹੁੰਦੀ ਗਈ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ